ਬਹੁਤ ਬਹੁਤ ਵਧਾਈਆਂ ਜੀ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਜਿਹੜੇ ਪ੍ਰਤੀ ਘੰਟਾ ਕੰਮ ਕਰਦੇ ਆ, ਡਾਲਰ ਵਧੀਆ ਆਪਦੇ ਕਮਾ ਰਹੇ ਆ ਜਾਂ ਵਧੀਆ ਨਹੀਂ ਕਮਾ ਰਹੇ, ਤੇ ਉਹਨਾਂ ਨੂੰ ਟੈਨਸ਼ਨ ਹੁੰਦੀ ਹੈ ਕਿ ਉਹਨਾਂ ਨੇ ਆਪਦੇ ਫੋਨ ਦਾ ਬਿੱਲ ਵੀ ਭਰਨਾ ਤੇ ਗਰੋਸਰੀ ਦਾ ਖਰਚਾ ਵੀ ਚੱਕਣਾ ਹੈ, ਉਹ ਕਿੱਥੋਂ ਕਰਨਗੇ? ਪਰ ਹੁਣ ਇਹ ਸਰਕਾਰ ਨੇ ਤੁਹਾਡੇ ਪ੍ਰਤੀ ਘੰਟਾ ਡਾਲਰਾਂ ਦੇ ਵਿੱਚ ਵਾਧਾ ਕਰ ਦਿੱਤਾ ਹੈ। ਮੈਂ ਐਵੇਂ ਨਹੀਂ ਕਹਿੰਦਾ ਕਿ ਤੁਹਾਡਾ ਪ੍ਰਤੀ ਘੰਟਾ 50 ਡਾਲਰ ਕਰ ਦਿੱਤੇ ਆ ਜਾਂ 20 ਡਾਲਰ ਕਰ ਦਿੱਤੇ ਆ, 15 ਡਾਲਰ ਕਰ ਦਿੱਤੇ ਆ, ਬਟ ਕੁਝ ਸੈਂਟ ਪਰਸੈਂਟੇਜ ਦੇ ਹਿਸਾਬ ਨਾਲ ਵਾਧਾ ਕੀਤਾ ਗਿਆ ਹੈ ਤੁਹਾਡੇ ਪ੍ਰਤੀ ਘੰਟੇ ਦਰ ਦੇ ਉੱਤੇ ਕੁਝ ਪ੍ਰੋਵਿੰਸਾਂ ਦੇ ਅੰਦਰ। ਇਹਦੇ ਨਾਲ ਕੀ ਹੋਊਗਾ? ਤੁਹਾਡਾ ਥੋੜ੍ਹਾ ਜਿਹੜਾ ਬਿਜਲੀ ਦਾ ਬਿੱਲ ਵਗੈਰਾ ਆਉਂਦਾ ਹੈ ਜਾਂ ਗਰੋਸਰੀ ਦਾ ਖਰਚਾ ਆਉਂਦਾ, ਟੋਟਲ ਮਹੀਨੇ ਦਾ ਕਾਊਂਟ ਕਰਕੇ ਤੁਹਾਡਾ ਵਧੀਆ ਵਧੀਆ ਫਾਇਦਾ ਹੋ ਜਾਊਗਾ। ਤੁਹਾਡੇ ਕੁਝ ਸੈਂਟ ਜਿਹੜੇ ਵਧਾਏ ਗਏ ਆ। ਪਰ ਪੀਆਰ ਦੀ ਜੇ ਆਪਾਂ ਗੱਲ ਕਰਦੇ ਹਾਂ, ਇਸ ਟਾਈਮ ਕੈਨੇਡਾ ਦੇ ਵਿੱਚ ਟ੍ਰੇਡ ਦੀ ਪੀਆਰ ਚੱਲ ਰਹੀ ਹੈ ਸਭ ਤੋਂ ਵੱਧ। ਟ੍ਰੇਡ ਦੀ ਪੀਆਰ ਦੀ ਜੇ ਆਪਾਂ ਗੱਲ ਕਰੀਏ, ਉਸ ਦੇ ਵਿੱਚ ਸਭ ਤੋਂ ਵੱਧ ਪਹਿਲ ਦੇ ਆਧਾਰ ਤੇ ਪੀਆਰ ਦਿੱਤੀ ਜਾ ਰਹੀ ਹੈ ਕੁਕਿੰਗ ਵਾਲਿਆਂ ਨੂੰ ਤੇ ਉਸ ਤੋਂ ਬਾਅਦ ਦਿੱਤੀ ਜਾ ਰਹੀ ਆ ਕਾਰਪੈਂਟਰ ਵਾਲਿਆਂ ਨੂੰ। ਕਾਰਪੈਂਟਰ ਤੇ ਕੁਕਿੰਗ, ਇਹ ਦੋਨੋਂ ਟ੍ਰੇਡ ਦੇ ਵਿੱਚ ਟੌਪ ਤੇ ਚੱਲ ਰਹੇ ਆ। ਬਟ ਇਸ ਤੋਂ ਇਲਾਵਾ ਜੇਕਰ ਆਪਾਂ ਐਕਸਪ੍ਰੈਸ ਐਂਟਰੀ ਪੀਐਨਪੀ ਡਰਾ ਪੀਆਰ ਦੀ ਗੱਲ ਕਰਦੇ ਤਾਂ ਉਸ ਦੇ ਵਿੱਚ ਸਭ ਤੋਂ ਵੱਧ ਜਿਹੜਾ ਪੀਆਰ ਦਿੱਤੀ ਜਾ ਰਹੀ ਆ, ਉਹ ਦਿੱਤੀ ਜਾ ਰਹੀ ਹੈ ਹੈਲਥ ਕੇਅਰ ਵਾਲਿਆਂ ਨੂੰ। ਆਪਾਂ ਪਹਿਲਾਂ ਵੀ ਬਹੁਤ ਵਾਰ ਵੀਡੀਓ ਪਾਈਆਂ ਸੀ, ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵਿੱਚ ਆਪਾਂ ਕਿਹਾ ਸੀ ਕਿ ਜਿੰਨੀ ਜ਼ਿਆਦਾ ਤੁਸੀਂ ਹੈਲਥ ਕੇਅਰ ਦੇ ਵਿੱਚ ਜਾਓਗੇ, ਤੁਹਾਡਾ ਸਾਰਿਆਂ ਦਾ ਫਾਇਦਾ ਹੀ ਫਾਇਦਾ ਹੈ। ਹੈਲਥ ਕੇਅਰ ਦੀ ਪੜ੍ਹਾਈ ਲਓ, ਨਹੀਂ ਲੈ ਸਕਦੇ ਜੇਕਰ ਤੁਸੀਂ ਪਲੱਸ 2 ਕੀਤੀ ਹੋਈ ਆ, ਪੰਜਾਬ ਤੋਂ ਕੈਨੇਡਾ ਜਾ ਰਹੇ ਹੋ, ਇੰਡੀਆ ਤੋਂ ਕੈਨੇਡਾ ਜਾ ਰਹੇ ਹੋ ਜਾਂ ਫਿਰ ਕੈਨੇਡਾ ਦੇ ਵਿੱਚ ਆਲਰੇਡੀ ਰਹਿ ਰਹੇ ਹੋ, ਤਾਂ ਤੁਹਾਡੇ ਲਈ ਸਭ ਤੋਂ ਬੈਸਟ ਆਪਸ਼ਨ ਆ ਫਰੈਂਚ ਭਾਸ਼ਾ। ਜੇਕਰ ਤੁਸੀਂ ਫਰੈਂਚ ਸਿੱਖ ਲੈਂਦੇ ਹੋ ਜਾਂ ਇੰਡੀਆ ਤੋਂ ਫਰੈਂਚ ਸਿੱਖ ਕੇ ਜਾਂਦੇ ਹੋ, ਤਾਂ ਤੁਹਾਨੂੰ ਪੀਆਰ ਬੜੇ ਸੌਖੇ ਤਰੀਕੇ ਦੇ ਨਾਲ ਮਿਲਦੀ ਹੈ, ਕਿਉਂਕਿ ਜਿਹੜਾ ਫਰੈਂਚ ਦਾ ਸੀਆਰਐਸ ਸਕੋਰ ਹੈ ਉਹ ਬਹੁਤ ਘੱਟ ਹੁੰਦਾ ਹੈ as compare to PNP Express Entry ਦੇ ਵਿੱਚ। ਜਾਂ ਫਿਰ ਤੁਸੀਂ IELTS ਕਰੋ, IELTS ਕਰਕੇ 8777 ਸਕੋਰ ਲਓ, then ਤੁਸੀਂ ਵਧੀਆ ਆਪਦੀ ਪੜ੍ਹਾਈ ਕਰ ਸਕਦੇ ਹੋ, ਵਧੀਆ ਕੈਨੇਡਾ ਦੇ ਵਿੱਚ ਕੰਮ ਕਰ ਸਕਦੇ ਹੋ, ਵਧੀਆ ਕੈਨੇਡਾ ਦੇ ਵਿੱਚ ਪੀਆਰ ਵੀ ਲੈ ਸਕਦੇ ਹੋ। ਸੋ ਜਿੰਨੀ ਕੁ ਕੈਨੇਡਾ ਗੌਰਮੈਂਟ ਨੇ ਹੈਲਪ ਕੀਤੀ ਆ ਕੁਝ ਸੈਂਟ ਤਨਖਾਹਾਂ ਵਧਾ ਕੇ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ, ਉਹਦੇ ਵਿੱਚ ਮੈਨੂੰ ਲੱਗਦਾ ਕਿ ਇੰਨਾ ਕੁ ਖਰਚਾ ਹੀ ਪੂਰਾ ਹੁੰਦਾ। ਜੇਕਰ ਇਸ ਤੋਂ ਇਲਾਵਾ ਕੋਈ ਹੋਰ ਖਰਚਾ ਪੂਰਾ ਹੋ ਸਕਦਾ ਹੈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਤੁਹਾਡਾ ਇਹ ਆਈਡੀਆ ਵੀ ਸ਼ੇਅਰ ਕਰਾਂਗੇ ਆਪਣੇ ਪੰਜਾਬੀ ਭੈਣ ਭਰਾਵਾਂ ਦੇ ਨਾਲ। ਹੋਰ ਜਾਣਕਾਰੀ ਲਈ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ।